ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਸਵਾਗਤ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ ਨਾਲ। ਤੇ ਇਹ ਵੀਡੀਓ ਹੈਗੀ ਆ ਸੰਘੇੜਾ ਐਗਰੋਟੈਕ ਤੋਂ। ਤੇ ਤੁਹਾਨੂੰ ਪਤਾ ਇਹ ਵਰਲਡ ਨੰਬਰ 1 ਹੈ ਜਿਹੜੇ ਇੰਪਲੀਮੈਂਟ ਇਹਨਾਂ ਦੇ ਹੈਗੇ ਨੇ। ਤੇ ਆਪਾਂ ਬਾਈ ਹੁਣਾਂ ਨਾਲ ਗੱਲਬਾਤ ਕਰਾਂਗੇ ਤੇ ਅੱਜ ਆਪਾਂ ਸਾਰੀ ਜਾਣਕਾਰੀ ਲਵਾਂਗੇ ਰੋਟਾਵੀਟਰ ਬਾਰੇ। ਬਾਈ, ਕੀ ਹਾਲ ਆ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੇ ਨਾਮ ਦੱਸ ਦਿਓ ਪਹਿਲਾਂ।
ਤਰਸੇਮ ਸਿੰਘ ਜੀ ਨਾਮ ਹੈ ਮੇਰਾ।
ਠੀਕ ਹੈ ਜੀ।
SHAKTIMAN ਕੰਪਨੀ ਤੋਂ ਹੈ।
ਠੀਕ ਹੈ ਜੀ। ਤੇ ਆਪਾਂ ਅੱਜ ਗੱਲ ਕਰਨੀ ਹੈ ਜੀ ਰੋਟਾਵੀਟਰ ਬਾਰੇ।
ਠੀਕ ਹੈ।
ਤੇ ਸਾਨੂੰ ਮੋਟੀ ਮੋਟੀ ਜਾਣਕਾਰੀ ਦੱਸ ਦਿਓ ਪਹਿਲਾਂ ਵੀ ਦੂਜੇ ਇੰਪਲੀਮੈਂਟਾਂ ਨਾਲੋਂ, ਦੂਜੇ ਮੰਨ ਕੇ ਚਲੋ ਰੋਟਾਵੀਟਰ ਨਾਲੋਂ ਜਿਹੜੇ ਹੋਰ ਕੰਪਨੀ ਦੇ ਨੇ, ਤੇ ਇਹ ਕੰਪਨੀ ਦੇ ਰੋਟਾਵੀਟਰ 'ਚ ਕੀ ਫਰਕ ਆ, ਤੇ ਬਾਕੀ ਆਪਾਂ ਗੱਲਬਾਤ ਸਾਰੀਆਂ ਚੀਜ਼ਾਂ ਪੁੱਛ ਕੇ ਕਰਾਂਗੇ।
ਠੀਕ ਹੈ ਬਾਈ ਜੀ, ਜਿਸ ਤਰ੍ਹਾਂ ਕਿ ਆਪਾਂ ਜਿਹੜਾ ਮਾਡਲ ਦੇਖ ਰਹੇ ਹਾਂ ਜੀ, ਇਹ ਸਾਡਾ 9 ਫੁੱਟ ਰੋਟਾਵੀਟਰ ਹੈ ਜੀ।
ਹਾਂਜੀ। ਠੀਕ ਹੈ ਜੀ।
SHAKTIMAN ਦਾ ਟੌਪ ਮਾਡਲ ਹੈ।
ਠੀਕ ਹੈ ਜੀ।
ਠੀਕ ਹੈ ਜੀ। ਤੇ ਜੇ ਆਮ ਨਾਲੋਂ ਜੀ ਗੱਲ ਕਰੀਏ ਤਾਂ ਪਹਿਲਾਂ ਦਾ ਕੁਆਲਿਟੀ ਦੀ ਹੈ ਜੀ।
ਹਾਂਜੀ।
ਜੋ ਇਹਦੀ ਕੁਆਲਿਟੀ ਹੈਗੀ, ਜੋ ਇਹਦੀ ਲਾਈਫ ਹੈਗੀ ਹੈ, ਮਤਲਬ ਲੰਬੇ ਸਮੇਂ ਤੱਕ ਚੱਲਦਾ।
ਹਾਂਜੀ। ਹਾਂਜੀ ਹਾਂਜੀ।
ਤਾਂ ਖਰਾਬੀ ਮਤਲਬ ਇਹ ਹੈ ਕਿ ਇਹਦੇ ਅੰਦਰ ਜਿਹੜੀ ਹੈਗੀ ਨੇ ਆਪਣੇ ਪ੍ਰੋਬਲਮਸ ਦੀ ਆਪਾਂ ਗੱਲ ਕਰਦੇ ਹਾਂ ਤਾਂ ਉਹ ਕਦੇ ਤੁਹਾਨੂੰ ਫੇਸ ਨਹੀਂ ਕਰਨੀਆਂ ਪੈਣਗੀਆਂ ਫਾਰਮਰ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਤੇ ਜੇ ਤੁਸੀਂ ਮੋਟਾ ਮੋਟਾ ਆਪਾਂ ਗੱਲ ਕਰੀਏ ਕਿ ਇਹਦਾ ਡਿਫਰੈਂਸ ਦੀ ਗੱਲ ਕਰੀਏ, ਠੀਕ ਹੈ, ਤਾਂ ਇੱਕ ਤਾਂ ਇਸ ਤਕਰੀਬਨ ਸਾਰਿਆਂ ਨਾਲੋਂ ਡੂੰਘਾ ਚੱਲਦਾ, ਆਮ ਨਾਲੋਂ ਇਹ ਡੂੰਘਾ ਚੱਲਦਾ।
ਹਾਂਜੀ ਹਾਂਜੀ। ਹਾਂਜੀ।
ਉਹਦਾ ਕੀ ਕਾਰਨ ਹੈਗਾ, ਇਹਦੇ ਪਿੱਛੇ ਆਪਣੇ ਨਾਲ ਤਿੰਨ ਨਾ ਇਹਦੇ ਸਾਡੀਆਂ ਸੈਟਿੰਗਸ ਦਿੱਤੀਆਂ ਹੋਈਆਂ ਨੇ ਰੋਟਾਵੀਟਰ ਦੀ।
ਠੀਕ ਹੈ ਜੀ। ਹਾਂਜੀ।
ਠੀਕ ਹੈ, ਤੁਸੀਂ ਜਿੰਨਾ ਕੁ ਡੂੰਘਾ ਚਲਾਉਣਾ ਚਾਹੁੰਦੇ ਹੋ ਉਨਾ ਕੁ ਤੁਸੀਂ ਡੂੰਘਾ ਚਲਾ ਸਕਦੇ ਹੋ।
ਹਾਂਜੀ ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਇਹਦਾ ਤੁਸੀਂ ਰੋਟਰ ਦੇਖੋਗੇ, ਆਮ ਨਾਲੋਂ ਰੋਟਰ ਇਹਦਾ ਸਾਰਿਆਂ ਨਾਲੋਂ ਬੜਾ।
ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਬਲੇਡ ਇਹਦੇ ਹੈਵੀ ਡਿਊਟੀ ਬਲੇਡ ਲੱਗੇ ਹੋਏ ਨੇ।
ਹਾਂਜੀ।
ਤੇ ਜਿਹੜੇ ਬਲੇਡਾਂ ਨੂੰ ਤੁਸੀਂ ਨਟ ਵੀ ਦੇਖੋਗੇ ਨਾ, ਦੇਖੋ ਬਲੇਡਾਂ ਦੇ ਨਟ ਵੀ ਲੱਗੇ ਹੋਏ ਨੇ, ਉਹ ਵੀ ਆਮ ਨਾਲੋਂ ਹੈਵੀ ਨੇ।
ਹਾਂਜੀ ਹਾਂਜੀ। ਠੀਕ ਹੈ ਜੀ।
ਜਿਹੜੇ ਕਿ ਕਦੇ ਖੁੱਲਦੇ ਨਹੀਂ ਹੈ, ਘਸਦੇ ਨਹੀਂ ਹੈ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹਨਾਂ ਪਲੇਟਾਂ ਦੀ ਘਸਾਈ ਕਿੰਨੀ ਕੁ ਆ ਜੀ?
ਉਹ ਦੇਖੋ ਮਿੱਟੀ ਦੇ ਹਿਸਾਬ ਨਾਲ ਘਸਾਈ ਹੁੰਦੀ ਆ ਹਮੇਸ਼ਾ ਬਲੇਡ ਦੀ। ਵੈਸੇ ਸਾਡੀ ਜਿਹੜੀ ਲਾਈਫ ਹੈਗੀ ਆ ਤਕਰੀਬਨ ਉਹੀ 250 300 ਕਿੱਲਾ ਚੱਲਦੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਕਈ ਕਈ ਫਾਰਮਰ ਇਸ ਤਰ੍ਹਾਂ ਦਾ ਵੀ ਹੈਗਾ ਕਿ ਉਹਨਾਂ ਨੇ 5 6 6 ਸਾਲ ਹੋ ਗਏ ਚੱਲਦੇ ਨੂੰ, ਉਹਨਾਂ ਨੇ ਬਲੇਡ ਹੀ ਨਹੀਂ ਚੇਂਜ ਕੀਤਾ।
ਹਾਂਜੀ। ਠੀਕ ਹੈ ਜੀ।
ਡਿਪੈਂਡ ਕਰਦਾ ਕਿ ਮਿੱਟੀ ਕਿਹੋ ਜਿਹੀ, ਜੇ ਰੇਤਲੀ ਮਿੱਟੀ 'ਚ ਚਲਾਵਾਂਗੇ ਤਾਂ ਘਸਾਈ ਜ਼ਿਆਦਾ ਆ, ਤੇ ਆਮ ਨਾਰਮਲ ਮਿੱਟੀ ਜਿਹੜੀ ਚੀਕਣੀ ਮਿੱਟੀ 'ਚ ਹੈਗਾ, ਉਹ ਚੱਲ ਜਾਂਦੇ ਨੇ 300, 350, 400 ਵੀ ਚੱਲ ਜਾਂਦੇ ਨੇ।
ਹਾਂਜੀ। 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 ਠੀਕ ਹੈ ਜੀ।
ਹਾਂਜੀ।
ਤੇ ਇੱਕ ਧੜਕਦੇ ਹੁੰਦੇ ਰੋਟਾਵੀਟਰ ਜੀ?
ਹਾਂਜੀ, ਦੇਖੋ ਵਾਈਬ੍ਰੇਸ਼ਨ ਦਾ ਮੇਨ ਕਾਰਨ ਹੁੰਦਾ ਹੈ ਕਿ ਤੁਹਾਡਾ ਜਿਹੜਾ ਰੋਟਰ ਲੱਗਿਆ ਹੋਇਆ ਨੀਚੇ, ਉਹ ਅਗਰ ਬੈਲੈਂਸ ਨਹੀਂ ਹੋਏਗਾ, ਜਿਸ ਤਰ੍ਹਾਂ ਹੁਣ ਆਪਾਂ ਗੱਡੀਆਂ ਦੀ ਕਈ ਵਾਰੀ ਵੀਲ ਬੈਲੈਂਸਿੰਗ ਕਰਾਉਂਦੇ ਆ, ਤਾਂ ਇਹ ਜਿਹੜਾ ਸਾਡਾ ਜਦੋਂ ਸਾਡੇ ਰੋਟਾਵੀਟਰ ਦੀ ਅਸੈਂਬਲੀ ਹੁੰਦੀ ਹੈ ਨਾ, ਉਦੋਂ ਆਪਾਂ ਰੋਟਰ ਨੂੰ ਨਾ ਬੈਲੈਂਸ ਕਰਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ।
ਉਹਦਾ ਟਾਇਰਾਂ ਨੂੰ ਆਪਾਂ ਬੈਲੈਂਸਿੰਗ ਕਰਾਂਗੇ, ਉਸ ਤਰ੍ਹਾਂ ਅਸੀਂ ਰੋਟਰ ਨੂੰ ਬੈਲੈਂਸ ਕਰਕੇ ਮਸ਼ੀਨਾਂ ਦੇ ਨਾਲ ਚੈੱਕ ਕਰਕੇ ਉਸ ਤੋਂ ਬਾਅਦ ਸਾਡੇ ਅੱਗੇ ਵਾਲਾ ਪ੍ਰੋਸੈਸ ਹੁੰਦਾ, ਫਿਰ ਬਲੇਡ ਲੱਗਦੇ ਨੇ ਇਹਦੇ ਉੱਤੇ।
ਠੀਕ ਹੈ ਜੀ। ਮੰਨ ਕੇ ਚਲੋ ਜਿਹੜੀ ਆਹ ਚੀਜ਼ ਹੈ ਬੈਲੈਂਸ ਕਰਕੇ ਲਾਉਣੀ ਪੂਰੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਰ, ਇਹ ਜਿਹੜੀ ਚੀਜ਼ ਹੈਗੀ ਹੈ ਇਹ ਬੈਲੈਂਸ ਹੋਈ ਹੋਈ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਸੇ ਕਰਕੇ ਸਾਡੇ ਰੋਟਾਵੀਟਰ SHAKTIMAN ਦੇ ਵਾਈਬ੍ਰੇਸ਼ਨ ਨਹੀਂ ਕਰਦੇ।
ਠੀਕ ਹੈ ਜੀ।
ਹਾਂਜੀ।
ਤੇ ਇਹਦੀ ਇੱਕ ਚਾਦਰ ਆਮ ਲੱਗ ਜਾਂਦੀ, ਉਹ ਜਰ ਜੁਰ ਜਾਂਦੀ ਹੈ ਛੇਤੀ ਉਹ।
ਹਾਂਜੀ, ਬਿਲਕੁਲ, ਤੁਹਾਡਾ ਬੜਾ ਵਧੀਆ ਸਵਾਲ ਹੈਗਾ ਇਹ ਜਰ ਵਾਲਾ।
ਹਾਂਜੀ।
ਦੇਖੋ ਮਤਲਬ ਮਾੜਾ ਨਹੀਂ ਕਿਸੇ ਨੂੰ ਕਹਿੰਦੇ ਆਪਾਂ,
ਹਾਂਜੀ।
ਸਸਤੇ ਦਾ ਕਾਰਨ ਕੀ ਹੁੰਦਾ ਕਿ ਜਿਹੜਾ ਆਪਣਾ ਲੋਹਾ ਸਸਤਾ ਲੱਗਦਾ, ਰੀਸਾਈਕਲ ਵਾਲਾ ਲੋਹਾ ਲੱਗ ਜਾਂਦਾ ਜੀ।
ਹਾਂਜੀ ਹਾਂਜੀ। ਹਾਂਜੀ।
ਤੇ ਇਹ ਸਾਡੀ ਕੰਪਨੀ ਜਿਹੜੀ ਹੈਗੀ ਹੈ, ਇੱਕ ਨੰਬਰ ਦਾ ਆਪਾਂ ਟਾਟਾ ਦਾ ਲੋਹਾ ਲਾਉਂਦੇ ਆ।
ਠੀਕ ਹੈ ਜੀ।
ਉਹਦੇ ਨਾਲ ਕੀ ਹੈ, ਇਹਦੀ ਜਿਹੜੀ ਲੋਹੇ ਦੀ ਜਿਹੜੀ ਹੈਗੀ ਹੈ ਆਪਣੀ ਇਹਦੀ ਲਾਈਫ ਹੈਗੀ ਹੈ, ਬਹੁਤ ਜ਼ਿਆਦਾ ਲੰਬੇ ਸਮੇਂ ਤੱਕ ਹੈ।
ਹਾਂਜੀ, ਠੀਕ ਹੈ ਜੀ।
15-15 ਸਾਲ ਹੋ ਗਏ ਆ ਲੋਕਾਂ ਨੂੰ ਮਤਲਬ ਯੂਜ਼ ਕਰਦੇ ਨੂੰ, ਉਹ ਗਲੇ ਨਹੀਂ ਹੈ ਰੋਟਾਵੀਟਰ, ਨਾ ਕਦੋਂ ਕਰੈਕ ਹੋਏ ਆ।
ਹਾਂਜੀ, ਹਾਂਜੀ ਹਾਂਜੀ ਹਾਂਜੀ
ਮਤਲਬ ਉਹ ਬਣਾਉਣ ਦੇ ਉੱਪਰ ਹੈ, ਲੋਹੇ ਦੇ ਉੱਪਰ ਹੈ, ਕਿਸ ਤਰ੍ਹਾਂ ਦਾ ਆਪਾਂ ਲਾ ਰਹੇ ਹਾਂ।
ਹਾਂਜੀ ਹਾਂਜੀ।
ਹਾਂਜੀ,
ਤੇ ਇੱਕ ਆਪਾਂ ਗੱਲ ਕਰੀਏ ਫੱਟੇ ਦੀ ਜੀ, ਇਹ ਮਤਲਬ ਜੋੜ ਕਾਹਤੋਂ ਪਾਇਆ ਹੋਇਆ ਵਿਚਾਲੇ ਇਹਦੇ?
ਹਾਂਜੀ। ਇਹ ਜੋੜ ਜੀ ਦੇਖੋ, ਇੱਕ ਤਾਂ ਹੈਵੀ ਹੈਗਾ ਜੀ।
ਹਾਂਜੀ
ਅਗਰ ਤੁਸੀਂ ਮੰਨ ਲਓ ਚਲਾ ਰਹੇ ਹੋ ਖੇਤ ਦੇ ਵਿੱਚ, ਬਾਈ ਚਾਂਸ ਕੋਈ ਤੁਹਾਡਾ ਕੋਈ ਇੱਕ ਸਾਈਡ ਤੇ ਕਦੋਂ ਲੱਗਦਾ ਆ ਜਾਂ ਖਰਾਬ ਹੁੰਦਾ ਆ, ਤਾਂ ਤੁਹਾਨੂੰ ਪੂਰਾ ਫੱਟਾ ਚੇਂਜ ਕਰਨ ਦੀ ਜ਼ਰੂਰਤ ਨਹੀਂ ਹੈ, ਤੁਸੀਂ ਇੱਕ ਸਾਈਡ ਹੀ ਚੇਂਜ ਕਰ ਸਕਦੇ ਹੋ,
ਹਾਂਜੀ, ਹਾਂਜੀ ਹਾਂਜੀ, ਠੀਕ ਹੈ ਜੀ। ਮੰਨ ਕੇ ਚਲੋ ਜੇ ਇੱਧਰਲਾ ਪਾਸਾ ਲੱਗ ਗਿਆ ਤਾਂ ਆਪਾਂ ਕੱਲਾ ਇੱਧਰਲਾ ਪਾਸਾ ਬਦਲ ਕੇ ਕਰ।
ਬਦਲ ਸਕਦੇ ਹੋ ਤੁਸੀਂ। ਹਾਂ, ਵੈਸੇ ਸਾਡਾ ਮਤਲਬ ਇਹ ਹੈਗਾ ਕਿ ਸਾਡੇ ਕਦੇ ਫੱਟੇ ਵਿੰਗੇ ਨਹੀਂ ਹੋਏ, ਇੰਨੇ ਹੈਵੀ ਲੱਗੇ ਹੋਏ ਨੇ ਤੇ ਫੱਟੇ ਕਦੇ ਮਤਲਬ ਕਦੇ ਬਰੋਕ ਨਹੀਂ ਹੋਏ ਜਾਂ ਖਰਾਬ ਨਹੀਂ ਹੋਏ ਆ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਤੇ ਆਪਾਂ ਗੇਅਰ ਤੇ ਜੀ, ਗੇਅਰ ਦੀ ਗੱਲ ਕਰੀਏ ਜੀ, ਤੇ ਕਿੰਨਾ ਕੁ ਹੈਵੀ ਗੇਅਰ ਮਤਲਬ?
ਹਾਂਜੀ। ਦੇਖੋ ਜੀ, ਸਾਡਾ ਜਿਹੜਾ ਗੇਅਰ ਹੈਗਾ, ਇਹ ਗੇਅਰ 8 ਫੁੱਟ ਤੋਂ ਲੈ ਕੇ 12 ਫੁੱਟ ਦੇ ਰੋਟਾਵੀਟਰ ਤੱਕ ਸੇਮ ਆਏਗਾ।
ਠੀਕ ਹੈ ਜੀ।
ਤੁਸੀਂ 8 ਫੁੱਟ ਦਾ ਰੋਟਾਵੀਟਰ ਲਾਓਗੇ, ਉਹਦੇ ਅੰਦਰ ਵੀ ਗੇਅਰ ਇਹੀ ਲੱਗਿਆ, 12 ਫੁੱਟ ਦਾ ਲਾਓਗੇ, ਉਹਦੇ ਅੰਦਰ ਵੀ ਇਹੀ ਗੇਅਰ ਲੱਗਿਆ।
ਹਾਂਜੀ, ਠੀਕ ਹੈ ਜੀ। ਇਹੀ ਗੇਅਰ ਲੱਗਿਆ ਹੋਇਆ।
ਗੇਅਰ ਦੀ ਕਦੇ ਕੰਪਲੇਂਟ ਨਹੀਂ ਹੈ ਸਾਡੀ।
ਠੀਕ ਹੈ ਜੀ।
ਹਾਂਜੀ, ਹਮੇਸ਼ਾ ਗੇਅਰ ਸਾਡੇ ਵਧੀਆ ਚੱਲਦੇ ਰਹੇ ਤੇ ਵਧੀਆ ਚੱਲਦੇ ਰਹੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹਦੇ ਲਈ ਕਿੰਨੇ ਲੀਟਰ ਤੇਲ ਪੈ ਜਾਂਦਾ ਜੀ?
ਸਰ, ਇਹਦੇ ਅੰਦਰ ਆਪਣਾ ਜਿਹੜਾ ਤੇਲ ਪੈਂਦਾ 3.5 ਲੀਟਰ, 3.5 ਲੀਟਰ ਤੇਲ ਪੈਂਦਾ।
3.5 ਲੀਟਰ ਤੇਲ ਪੈ ਜਾਂਦਾ ਜੀ। ਠੀਕ ਹੈ ਜੀ।
ਹਾਂਜੀ ਹਾਂਜੀ। ਇੱਕ ਇਹਦੀ ਖਾਸੀਅਤ ਤੁਹਾਨੂੰ ਮੈਂ ਹੋਰ ਦੱਸ ਦਿੰਦਾ, ਮਤਲਬ ਦੇਖੋ ਜੇ ਕਸਾਈ ਹੋਏਗੀ ਤਾਂ ਤੇਲ ਗੰਦਾ ਹੋਏਗਾ।
ਹਾਂਜੀ ਹਾਂਜੀ
ਸਾਡੇ ਤੁਸੀਂ 2-3-3 ਸਾਲ ਰੋਟਾਵੀਟਰ ਚੱਲਦੇ ਦੇਖ ਲਿਓ, ਉਹਨਾਂ ਦੇ ਤੇਲ ਕੱਢ ਕੇ ਦੇਖ ਲਿਓ, ਏਦਾਂ ਲੱਗੂਗਾ ਜਿੱਦਾਂ ਤੇਲ ਨਵਾਂ ਪਾਇਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਮੰਨ ਕੇ ਚਲੋ 2-3 ਸਾਲਾਂ ਬਾਅਦ ਵੀ ਕੱਢ ਕੇ ਦੇਖ ਲਈ।
ਤੁਸੀਂ ਤੇਲ ਮਤਲਬ ਦੇਖੋਗੇ, ਤੇਲ ਮਤਲਬ ਖਰਾਬ ਹੋਣ ਦਾ ਕਾਰਨ ਕੀ ਹੈ? ਜਦੋਂ ਲੋਹਾ ਘਸੇਗਾ ਤਾਂ ਕਸਾਈ ਹੋਏਗੀ ਤਾਂ ਤੇਲ ਗੰਦਾ ਹੋਏਗਾ।
ਹਾਂਜੀ। ਠੀਕ ਹੈ ਜੀ।
ਸਾਡੇ ਗੇਅਰ ਦੀ ਕਸਾਈ ਨਹੀਂ ਹੈ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਆਪਾਂ ਪਰਲੇ ਪਾਸੇ ਆਈਏ ਇੱਧਰ ਹੁਣ, ਤੇ ਆਹ ਗੇਅਰ ਬਾਰੇ ਸਾਨੂੰ ਜਾਣਕਾਰੀ ਦਿਓ।
ਹਾਂਜੀ ਹਾਂਜੀ, ਬਿਲਕੁਲ ਜੀ। ਤੁਸੀਂ ਇਹ ਜਿਹੜਾ ਸਾਈਡ ਗੇਅਰ ਹੈਗਾ, ਆਮ ਦੇ ਨਾਲੋਂ 3-4 mm ਮੋਟਾ ਗੇਅਰ ਲੱਗਿਆ ਹੋਇਆ।
ਹਾਂਜੀ ਹਾਂਜੀ। ਮੋਟਾ ਲੱਗਿਆ ਹੋਇਆ ਜੀ।
ਹਾਂਜੀ, ਇਹਦੇ ਅੰਦਰ 2.5 ਲੀਟਰ ਤੇਲ ਪੈਂਦਾ, 2.5 ਲੀਟਰ ਤੇਲ ਪੈਂਦਾ।
ਠੀਕ ਹੈ ਜੀ। 2.5 ਲੀਟਰ ਪੈ ਜਾਂਦਾ ਜੀ।
ਆਮ ਕਈ ਵਾਰ 3 ਲੀਟਰ ਵੀ ਫਾਰਮਰ ਆਪਣੇ ਹਿਸਾਬ ਨਾਲ ਪਾ ਲੈਂਦਾ, ਪਰ ਸਾਡੀ ਕੰਪਨੀ ਇਹਦੇ ਅੰਦਰ 2.5 ਲੀਟਰ ਤੇਲ ਪਾ ਕੇ ਭੇਜਦੀ ਹੈ।
ਪਾ ਲੈਂਦੇ ਜੀ। ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਆਹ ਬਰੀਦਰ ਲੱਗਿਆ ਹੋਇਆ ਇਹਦਾ।
ਹਾਂਜੀ
ਇਹਦੇ ਨਾਲ ਤੁਸੀਂ ਜਦੋਂ ਹੁਣ ਖੇਤ ਦੇ ਵਿੱਚ ਆਪਾਂ ਚਲਾਉਂਦੇ ਆ ਕਿ ਜਿੱਦਾਂ ਸਾਹ ਦੀ ਲੋੜ ਹੁੰਦੀ ਆ, ਬਣਦੀ ਆ ਆਪਣੀ ਇਹਦੇ ਅੰਦਰ ਗਰਮੈਸ਼, ਤਾਂ ਉਹ ਤੁਸੀਂ ਇੱਥੋਂ ਨਿਕਲਦੀ ਰਹਿੰਦੀ ਹੈ।
ਹਾਂਜੀ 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 ਹਾਂਜੀ। ਠੀਕ ਹੈ ਜੀ। ਇੱਥੋਂ ਨਿਕਲ ਜਾਂਦੀ ਹੈ ਹਵਾ ਜਿਹੜੀ ਗੈਸ ਬਣਦੀ ਹੈ।
ਹਾਂ, ਗੈਸ ਜਿਹੜੀ ਹੈਗੀ ਉਹ ਨਿਕਲਦੀ ਰਹਿੰਦੀ ਹੈ।
ਹਾਂਜੀ ਹਾਂਜੀ।
ਤਾਂ ਤੁਸੀਂ ਇਹਨੂੰ ਹਮੇਸ਼ਾ ਜਦੋਂ ਵੀ ਫਾਰਮਰ ਇਹਨੂੰ ਯੂਜ਼ ਕਰਦਾ ਕਿ ਹਫ਼ਤੇ ਬਾਅਦ ਇਹਨੂੰ ਸਾਫ਼ ਕਰ ਲਓ।
ਠੀਕ ਹੈ ਜੀ।
ਉਸ ਤੋਂ ਬਾਅਦ ਇਹਦਾ ਆ ਥੱਲੇ ਇੱਥੇ ਆਪਣਾ ਲੱਗਿਆ ਹੋਇਆ ਇੱਕ ਆਇਲਿੰਗ ਮੇਜਰਿੰਗ ਲੈਵਲ ਹੈ ਇੱਥੇ, ਇਹਨੂੰ ਤੁਸੀਂ ਖੋਲ ਕੇ ਨਟ ਨੂੰ ਚੈੱਕ ਕਰ ਸਕਦੇ ਹੋ ਕਿ ਸਾਡਾ ਤੇਲ ਜਿਹੜਾ ਪੂਰਾ ਕਿ ਘੱਟ।
ਹਾਂਜੀ। ਮਤਲਬ ਇੱਥੇ ਤੱਕ ਲੈਵਲ ਰਹਿੰਦਾ ਜੀ।
ਆਹ ਮਤਲਬ ਲੈਵਲ ਸਾਡਾ ਮਤਲਬ ਬਿਲਕੁਲ ਇੱਥੇ ਤੱਕ ਰਹੇਗਾ। ਤੇ ਜਦੋਂ ਤੁਸੀਂ ਇਹਨੂੰ ਖੋਲੋਗੇ ਤਾਂ ਤੇਲ ਆਉਣਾ ਸ਼ੁਰੂ ਹੋਏਗਾ, ਤਾਂ ਮਤਲਬ ਤੇਲ ਹੈਗਾ ਤੁਹਾਡਾ ਪੂਰਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹਾਂ, ਜੇ ਤੇਲ ਨਹੀਂ ਆ ਰਿਹਾ ਤਾਂ ਮਤਲਬ ਕਿ ਤੇਲ ਆਪਣਾ ਘੱਟ ਹੈਗਾ।
ਹੈਗਾ, ਠੀਕ ਹੈ, ਮੰਨ ਲਓ ਪਤਾ ਲੱਗ ਜਾਂਦਾ। ਹਾਂਜੀ। ਠੀਕ ਹੈ ਜੀ। ਤੇ ਇਹਦੀਆਂ ਡਿਸਕਾਂ ਜਿਹੜੀਆਂ ਉਹ ਕੰਪਨੀ ਨਾਲ ਦਿੰਦੀ ਹੈ ਜੀ?
ਬਿਲਕੁਲ ਜੀ, ਸਾਡੇ ਜਿਹੜੇ ਟੌਪ ਮਾਡਲ ਹੈ, ਸਾਡਾ ਸੈਮੀ ਚੈਂਪੀਅਨ ਪਲੱਸ ਮਾਡਲ ਹੈ, ਉਸ ਦੇ ਨਾਲ ਸਾਡੀ ਕੰਪਨੀ ਦੀਆਂ ਦੋਨੋਂ ਡਿਸਕਾਂ ਆਉਂਦੀਆਂ ਨੇ।
ਹਾਂਜੀ। ਠੀਕ ਹੈ ਜੀ।
ਠੀਕ ਹੈ, ਤੇ ਸਾਡੀ ਕੰਪਨੀ ਦੀ ਹੈਵੀ ਡਿਊਟੀ ਸ਼ਾਫਟ ਆਉਂਦੀ ਹੈ।
ਸ਼ਾਫਟ ਹੈ ਹੋਈ ਆਉਂਦੀ
ਅਗਰ ਤੁਸੀਂ ਅਲੱਗ ਤੋਂ ਸ਼ਾਫਟ ਲੈਣੀ ਹੈ ਤਾਂ ਉਹਦੀ ਮੈਂ ਕੋਸਟ ਦੀ ਗੱਲ ਕਰਾਂ 12,000 ਦੀ ਹੈ।
ਹਾਂਜੀ, ਠੀਕ ਹੈ, 12,000
12,000 ਦੀ ਹੈ। ਆਮ ਲੋਕਲ ਤੁਹਾਨੂੰ 5-6,000 ਦੀ ਵੀ ਮਿਲ ਜਾਂਦੀ ਹੈ।
ਠੀਕ ਹੈ ਜੀ।
ਤਾਂ ਸਾਡੀ ਕੰਪਨੀ ਦਾ ਜੋ ਵੀ ਨਾਲ ਮਟੀਰੀਅਲ ਆਏਗਾ, ਜੋ ਵੀ ਅਸੈਸਰੀ ਨਾਲ ਆਏਗੀ, ਅਸੀਂ ਤੁਹਾਨੂੰ ਨਾਲ ਦੇਵਾਂਗੇ।
ਹਾਂਜੀ, ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਇਹ ਮੰਨ ਕੇ ਚੱਲੋ ਟੌਪ ਮਾਡਲ ਤੇ ਆ ਗਿਆ ਜੀ ਹੁਣ।
ਇਹ ਬਿਲਕੁਲ ਜੀ ਸਾਡਾ ਟੌਪ ਮਾਡਲ ਹੈ।
ਠੀਕ ਹੈ ਜੀ।
ਹਾਂਜੀ। ਤੇ ਆਹ ਪਿੱਛੇ ਤੁਸੀਂ ਸਪਰਿੰਗ ਦੇਖ ਰਹੇ ਹੋ, ਇਹ ਐਡਜਸਟੇਬਲ ਹੈਗੇ ਨੇ।
ਹਾਂਜੀ, ਠੀਕ ਹੈ ਜੀ।
ਤੁਸੀਂ ਕਿੰਨਾ ਕੁ ਮਤਲਬ ਆਪਣੇ ਪ੍ਰੈਸ ਕਰਨੀ ਹੈ ਜ਼ਮੀਨ, ਕਿੰਨੀ ਕੁ ਤੁਸੀਂ ਪ੍ਰੈਸ ਕਰਨੀ ਹੈ, ਉਹ ਤੁਸੀਂ ਉਸ ਹਿਸਾਬ ਨਾਲ ਕਰ ਸਕਦੇ ਹੋ।
ਪ੍ਰੈਸ ਹਾਂਜੀ, ਹਾਂਜੀ ਹਾਂਜੀ ਹਾਂਜੀ, ਉਸ ਹਿਸਾਬ ਨਾਲ ਆਪਦਾ ਐਡਜਸਟਮੈਂਟ ਕਰ ਲਓ।
ਬਿਲਕੁਲ ਬਿਲਕੁਲ।
ਠੀਕ ਹੈ ਜੀ।
ਹਾਂਜੀ।
ਸੀਲਾਂ ਵਾ ਤੇ ਬੈਰਿੰਗਾਂ ਬਾਰੇ ਗੱਲ ਕਰ ਲਈਏ।
ਹਾਂ ਬਿਲਕੁਲ, ਇੱਕ ਸੀਲ ਤੇ ਇੱਕ ਬੈਰਿੰਗਾਂ ਦੀ ਰਹਿ ਗਈ ਆਪਣੀ।
ਹਾਂਜੀ
ਜਿੱਦਾਂ ਜੇ ਮੈਂ ਸੀਲ ਦੀ ਗੱਲ ਕਰਾਂ, ਮਕੈਨੀਕਲ ਸੀਲਾਂ ਆਉਂਦੀਆਂ ਨੇ ਜਿਹੜੇ ਕਿ ਕਦੇ ਖਰਾਬ ਨਹੀਂ ਹੁੰਦੀਆਂ, ਠੀਕ ਹੈ।
ਹਾਂਜੀ, ਠੀਕ ਹੈ ਜੀ।
ਤਾਂ ਉਸ ਦੇ ਨਾਲ ਵੀ ਇੱਕ ਰੋਟਾਵੀਟਰ ਦੀ ਥੋੜੀ ਜਿਹੀ ਕਾਸਟ ਹਾਈ ਹੁੰਦੀ ਹੈ।
ਹਾਂਜੀ ਹਾਂਜੀ
ਤਾਂ ਸਾਡੀਆਂ ਜਿਹੜੀਆਂ ਹੈਗੀਆਂ ਨੇ ਸੀਲਾਂ ਮਕੈਨੀਕਲ ਮਿਲਣਗੀਆਂ, ਬੈਰਿੰਗ ਜਿਹੜੇ ਇਹਦੇ ਅੰਦਰ ਲੱਗੇ ਹੋਏ ਨੇ ਕੰਪਨੀ ਦੇ ਬੈਰਿੰਗ ਮਿਲਣਗੇ ਤੁਹਾਨੂੰ।
ਹਾਂਜੀ, ਠੀਕ ਹੈ ਜੀ।
ਤੇ ਆਮ ਨਾਲੋਂ ਉਹਦਾ ਸਾਈਜ਼ ਬੜਾ ਹੋਏਗਾ ਬੈਰਿੰਗ ਦਾ।
ਠੀਕ ਹੈ ਜੀ।
ਹਾਂਜੀ। ਤਾਂ ਜਿਹੜਾ ਲੋਡ ਲੈਣ ਦੀ ਉਹਦੀ ਕਪੈਸਿਟੀ ਵੱਧ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਬਲੇਡ ਜਿਹੜੇ ਇਹਦੇ ਹੈਗੇ ਆ ਜੀ, ਆਮ ਬਲੇਡਾਂ ਨਾਲੋਂ ਹੈਵੀ ਨੇ ਜੀ।
ਬਿਲਕੁਲ ਜੀ, ਆਮ ਬਲੇਡਾਂ ਨਾਲੋਂ ਬਿਲਕੁਲ ਹੈਵੀ ਹੈਗੇ ਨੇ ਬਲੇਡ ਇਹਨਾਂ ਦੇ।
ਤੇ ਇਹਦੇ 'ਚ ਤੁਸੀਂ ਦੱਸ ਸਕਦੇ ਹੋ ਵੀ ਕਿੰਨੀ ਬਲੇਡ ਹੋਣਗੇ 9 ਫੁੱਟ ਜੀ?
ਤੇ ਇਹਦੇ ਹਾਂ ਬਿਲਕੁਲ, ਇਹਦੇ ਵਿੱਚ 66 ਬਲੇਡ ਮਿਲਣਗੇ ਤੁਹਾਨੂੰ 9 ਫੁੱਟ ਦੇ ਵਿੱਚ।
ਠੀਕ ਹੈ ਜੀ।
ਸਿੰਗਲ ਸਾਡਾ ਮਾਡਲ ਆਉਂਦਾ, 66 ਬਲੇਡ ਦੇ ਵਿੱਚ ਹੀ ਮਿਲੇਗਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਤੇ ਮੇਰੇ ਹਿਸਾਬ ਨਾਲ ਤਾਂ ਆਪਾਂ ਜਾਣਕਾਰੀ ਪੂਰੀ ਫੁੱਲ ਹੋ ਹੀ ਗਈ ਜੀ ਆਪਾਂ।
ਹਾਂ ਬਿਲਕੁਲ।
ਤੇ ਮਿੱਤਰੋ, ਤੁਹਾਨੂੰ ਸਾਰੀ ਜਾਣਕਾਰੀ ਆਪਾਂ ਰੋਟਾਵੀਟਰ ਬਾਰੇ ਦੱਸਤੀ ਹਨਾ। ਤੇ ਜੇ ਵੀ ਕੋਈ ਮਾੜਾ ਮੋਟਾ ਸਵਾਲ ਰਹਿ ਗਿਆ ਹੈ ਤਾਂ ਕਮੈਂਟਾਂ ਦੇ ਵਿੱਚ ਆਪਾਂ ਨੂੰ ਪੁੱਛ ਸਕਦੇ ਹੋ ਤੇ ਆਪਾਂ ਉਹਦਾ ਜਵਾਬ ਵੀ ਦੇਵਾਂਗੇ। ਤੇ ਲਾਈਕ ਕਮੈਂਟ ਕਰਕੇ ਦੱਸ ਦਿਓ ਹਨਾ ਵੀਡੀਓ ਕਿਵੇਂ ਲੱਗੀ, ਤੇ ਸ਼ੇਅਰ ਕਰ ਦਿਓ, ਚੈਨਲ ਵੀ ਸਬਸਕ੍ਰਾਈਬ ਕਰ ਲਿਓ। ਤੇ ਬਾਕੀ ਸੰਘੇੜਾ ਐਗਰੋਟੈਕ ਦਾ ਤੁਹਾਨੂੰ ਦੀ ਲੋਕੇਸ਼ਨ ਜਿਹੜੀ ਹੈਗੀ ਆ ਗੁਰੂ ਗੋਬਿੰਦ ਸਿੰਘ ਕਾਲਜ ਸੰਘੇੜਾ ਬਰਨਾਲਾ, ਜਿਹੜਾ ਕਿ ਬਰਨਾਲਾ ਜ਼ਿਲ੍ਹੇ ਦੇ ਵਿੱਚ ਸੰਘੇੜਾ ਪਿੰਡ ਪੈਂਦਾ, ਸਰਕਾਰੀ ਕਾਲਜ ਆ, ਤੇ ਜਮਾ ਉਹਦੇ ਸਾਹਮਣੇ ਆ SHAKTIMAN ਦੀ ਡੀਲਰਸ਼ਿਪ ਆ ਇਹ ਇਕੱਲੀ। ਠੀਕ ਆ, ਇੱਕ ਨੰਬਰ ਸਰਵਿਸ ਆ, ਇੰਨਾ ਕੁ ਸਮਾਨ ਵਿਕਦਾ, ਇੰਨਾ ਕੁ ਇੰਪਲੀਮੈਂਟ ਇੱਥੋਂ ਜਾਂਦਾ। ਤੇ ਬਾਕੀ ਜਿਹੜੀ ਤੁਸੀਂ ਗੱਲਬਾਤ ਕੋਈ ਪੁੱਛਣੀ ਹੋਈ, ਨੰਬਰ ਤੁਹਾਨੂੰ ਦੇ ਦਿੰਦੇ ਆ, ਦਿਖਾ ਦਿੰਦੇ ਆ ਹਨਾ ਵੀ ਕੀ ਕੀ ਨੰਬਰ ਹੈ ਇਹਨਾਂ ਦਾ। ਤੇ ਨੰਬਰ ਆਹ ਤੁਸੀਂ ਦੇਖ ਸਕਦੇ ਹੋ ਮਿੱਤਰੋ। ਠੀਕ ਆ, ਤੇ ਜੇ ਕੋਈ ਜਾਣਕਾਰੀ ਰੇਟ ਰੂਟ ਬਾਰੇ ਪੁੱਛਣਾ ਹੋਇਆ ਤਾਂ ਤੁਸੀਂ ਰੇਟ ਵੀ ਪੁੱਛ ਸਕਦੇ ਹੋ ਇਹਨਾਂ ਤੋਂ।
ਆਹ ਨੰਬਰ ਲੱਗਿਆ, ਆਹ ਨੰਬਰ।
ਆਹ ਵੇਖ ਲਓ ਨੰਬਰ ਆਹ ਸੀਗਾ 9814235009, 9803510000। ਤੇ ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ ਜੀ। ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ।